ਕਿਛ ਆਗੇ, ਮਾਛੀਵਾੜੇ ਨਿਕਟ ਸੁਚੀਨਾ। ਇਕ ਬਲ ਕੋ ਅਬਲੋਕ ਟਿਕੇ ਪ੍ਰਭ, ਮਹਾਰਾਜ ਦਾਨੀ ਗਨ ਦੀਨਾ।
ਹੁਣ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਸਾਹਿਬੇ ਕਲਾਮ ਦੋ ਜਹਾਨ ਵਾਲੇ, ਮਾਛੀਵਾੜੇ ਜੰਗਲ ਦੀ ਗੱਲ ਕਰ ਰਹੇ ਹਨ। ਕਵੀ ਭਾਈ ਸੰਤੋਖ ਸਿੰਘ ਜੀ ਬੜੇ ਪ੍ਰੇਮ ਦੇ ਨਾਲ, ਪਿਆਰ ਦੇ ਨਾਲ, ਬੜੀ ਦ੍ਰਿੜਤਾ ਦੇ ਨਾਲ ਇਹ ਗੱਲ ਨੂੰ ਕਰ ਰਹੇ ਹਨ। ਆਪ ਜੀ ਨੇ ਕੱਲ੍ਹ ਸਰਵਣ ਕੀਤਾ ਸੀ ਕਿ ਜਦੋਂ ਸਤਿਗੁਰੂ ਜੀ ਮਾਛੀਵਾੜੇ ਦੇ ਵਿੱਚ ਜਾ ਕੇ ਇੱਕ ਝੀਲ ਦੇ ਕੰਢੇ ਬੈਠੇ ਨੇ, ਤਾਂ ਇੱਕ ਮੱਝਾਂ ਨੂੰ ਭਾਲਣ ਵਾਲੇ ਦੋ ਲੋਕ ਆਏ ਨੇ। ਇੱਕ ਉਹਨਾਂ ਦੇ ਵਿੱਚ ਮਾਲਕ ਹੈ ਤੇ ਇੱਕ ਪਾਲਕ ਹੈ। ਮਾਲਕ ਜਿਹਦੀਆਂ ਮੱਝਾਂ ਸਨ, ਗਵਾਚ ਗਈਆਂ ਸਨ ਕਿਸੇ ਦੀਆਂ ਮੱਝਾਂ, ਤੇ ਪਾਲਕ ਜਿਹੜਾ ਉਹਨਾਂ ਦੀ ਦੇਖਭਾਲ ਕਰਨ ਵਾਲਾ ਹੈ। ਇਹ ਦੋਏ ਉਹਨਾਂ ਨੂੰ ਭਾਲਦੇ ਫਿਰਦੇ ਹਨ। ਪਰ ਉਹਨਾਂ ਦੇ ਮਨ ਵਿੱਚ ਖੋਟ ਸੀ। ਉਹਨਾਂ ਨੇ ਦੇਖਿਆ ਸਤਿਗੁਰੂ ਹੈ, ਅਸੀਂ ਰੌਲਾ ਪਾ ਦਿੰਦੇ ਹਾਂ। ਤਾਂ ਸਤਿਗੁਰਾਂ ਨੇ ਆਪਣਾ ਹੀਰਿਆਂ ਦਾ ਬਹੁਤ ਕੀਮਤੀ ਖੰਜਰ ਉਹਨਾਂ ਨੂੰ ਕੱਢ ਕੇ ਵੀ ਦਿੱਤਾ ਮਾਲਕ ਨੂੰ, ਪਰ ਉਹਨੂੰ ਇਹ ਸੀ ਕਿ ਸਤਿਗੁਰੂ ਮੈਨੂੰ ਹੋਰ ਮਾਇਆ ਧਨ ਦੇਣ। ਤਾਂ ਜਦੋਂ ਸਤਿਗੁਰਾਂ ਨੇ ਪੁੱਛਿਆ ਵੀ ਖੰਜਰ ਨਾਲ ਸਰ ਜੂਗਾ ਜਾਂ ਹੋਰ ਵੀ ਫਿਰ ਤੁਹਾਨੂੰ ਹੀਰੇ ਜਵਾਹਰਾਤ ਦੇਈਏ? ਕਹਿਣ ਲੱਗਿਆ, ਹੋਰ ਦਿਓ ਜੀ, ਨਹੀਂ ਤਾਂ ਮੈਂ ਰੌਲਾ ਪਾ ਦਿਆਂਗਾ। ਸਤਿਗੁਰੂ ਕਹਿੰਦੇ, ਠੀਕ ਆ, ਫਿਰ ਇਹ ਖੰਜਰ ਤੂੰ ਮੂਧਾ ਕਰਕੇ ਰੱਖ ਦੇ ਇੱਥੇ ਤੇ ਤੈਨੂੰ ਹੋਰ ਹੀਰੇ ਜਵਾਹਰਾਤ ਦੇ ਦਿੰਦੇ ਆ। ਜਦੋਂ ਮੂਧਾ ਕਰਕੇ ਰੱਖਣ ਲੱਗਾ ਤਾਂ ਸਤਿਗੁਰਾਂ ਨੇ ਆਹ ਮਾਰਿਆ ਪੁੱਠੇ ਹੱਥ ਦਾ ਉਹਦੇ ਕੰਨ ਤੇ, ਤਾਂ ਉਹਦੇ ਸਾਰੇ ਜਿਹੜੇ ਦੰਦ ਸੀ ਉਹ ਨਿਕਲ ਕੇ ਬਾਹਰ ਡਿੱਗ ਗਏ, ਉਹਦੀ ਜਿਹੜੀ ਜੀਭ ਸੀ ਉਹ ਵੀ ਵੱਢ ਕੇ ਬਾਹਰ ਡਿੱਗ ਗਈ। ਸੋ ਇਸ ਕਰਕੇ ਉਹ ਗੂੰਗਾ ਹੀ ਹੋ ਗਿਆ, ਮੁੜ ਕੇ ਉਹ ਤੋਂ ਬੋਲਿਆ ਹੀ ਨਹੀਂ ਗਿਆ। ਉਹ ਨੌਕਰ ਜਿਹੜਾ ਉਹਨੂੰ ਬੁਲਾਉਂਦਾ ਵੀ ਹੈ, ਪਰ ਉਹ ਤੋਂ ਬੋਲਿਆ ਨਹੀਂ ਜਾ ਰਿਹਾ ਹੈ। ਸੋ ਇਸ ਕਰਕੇ ਹੁਣ ਸਤਿਗੁਰੂ ਇਸ ਮਾਛੀਵਾੜੇ ਜੰਗਲ ਦਾ ਵਰਣਨ ਕਰ ਰਹੇ ਨੇ। ਹਤੋ ਅਰਕ ਕੋ ਬੂਟ ਖਰਿਓ, ਤੈ ਹਰਿਓ ਸਦਲ ਤੈ ਤੋਰਨ ਕੀਨ। ਉੱਥੇ ਜੰਗਲ ਵਿੱਚ ਇੱਕ ਅੱਕ ਦਾ ਬੂਟਾ ਖੜ੍ਹਾ ਸੀ, ਜਿਸ ਦੇ ਪੱਤੇ ਬਹੁਤ ਹਰੇ ਸਨ। ਉਹ ਅੱਕ ਦੇ ਪੱਤੇ ਨੂੰ ਤੋੜ ਲਿਆ, ਇੱਕ ਪੱਤੇ ਉੱਤੇ ਅੱਕ ਦਾ ਦੁੱਧ ਚੋਇਆ ਤੇ ਕੁਝ ਇਕੱਠਾ ਕਰਕੇ ਪੀ ਲਿਆ। ਫਿਰ ਹਾਰੇ ਹਾਰ ਚੱਲੇ ਜਾ ਰਹੇ ਹਨ। ਸੋ ਮਾਛੀਵਾੜੇ ਨੂੰ ਉੱਥੋਂ ਨੇੜੇ ਹੀ ਜਾਣਿਆ ਹੈ। ਇੱਕ ਚੰਗਾ ਸਥਾਨ ਦੇਖ ਕੇ ਸਤਿਗੁਰੂ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉੱਥੇ ਟਿਕ ਗਏ ਹਨ, ਜਿਹੜੇ ਗਰੀਬਾਂ ਵਾਸਤੇ ਵੱਡੇ ਦਾਨੀ ਸਨ। ਅੱਜ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਛੀਵਾੜੇ ਦੇ ਜੰਗਲ ਦਾ ਹਾਲਾਤ ਜਿਹੜਾ ਹੈ, ਉਹ ਕਵੀ ਭਾਈ ਸੰਤੋਖ ਸਿੰਘ ਆਪਣੀ ਇਸ ਪਵਿੱਤਰ ਗ੍ਰੰਥ ਦੇ ਰਾਹੀਂ, ਆਪਣੀ ਰਚਨਾ ਦੇ ਰਾਹੀਂ ਸਾਰਾ ਦੱਸਣ ਦਾ ਯਤਨ ਕਰਦੇ ਹਨ।